ਲਓ ਬਾਈ, ਇਹ ਕੋਈ ਰਾਜਿਆਂ ਦਾ ਕਿਲਾ ਨਹੀਂ ਰਾਜਸਥਾਨ ਵਾਲਾ, ਇਹ ਪੰਜਾਬ 'ਚ ਹੀ ਸਾਡੇ ਜ਼ਿਮੀਂਦਾਰਾਂ ਭਰਾਵਾਂ ਨੇ ਇੱਕ ਵਿਆਹ ਕਰਨ ਵਾਲਾ ਪੈਲਸ ਖੋਲਿਆ। ਸਿਰਾ ਗੱਲਬਾਤ ਆ, ਸਾਡੇ ਭਰਾ ਨਾਲ ਖੜੇ ਆ। ਲਾ ਜੋਤ, ਮੂਹਰਲੀ ਲੁੱਕ ਤੇ ਮਾਰਦੇ ਕੈਮਰਾ ਸਾਰੇ, ਤੇ ਤੁਹਾਨੂੰ ਅੰਦਰੋਂ ਵੀ ਦਿਖਾ ਦਿਆਂਗੇ। ਪਿੱਛੇ ਜਿਵੇਂ ਹਲਵਾਈ ਦੇ, ਜੋ ਵੀ ਹਲਵਾਈ ਨੇ ਸਮਾਨ ਬਣਾਉਣਾ, ਉਹਦਾ ਵੀ ਫੁੱਲ ਪ੍ਰਬੰਧ ਆ। ਤੇ ਜੋਤ, ਬਾਹਰ ਵੀ ਕੈਮਰਾ ਮਾਰਦੇ ਬਾਈ, ਜਿੱਥੇ ਜਦੋਂ ਠੰਡ 'ਚ ਕਿਸੇ ਨੇ ਬਾਹਰ ਖਾੜਾ ਖੂੜਾ ਲਵਾਉਣਾ ਜਾਂ ਅੰਦਰੋਂ ਨਹੀਂ ਸੈੱਟ ਆਉਂਦਾ ਪ੍ਰੋਗਰਾਮ, ਵੀ ਅਸੀਂ ਤਾਂ ਬਾਹਰ ਬੈਠਣਾ, ਉਹ ਬਾਹਰ ਬੈਠ ਸਕਦੇ ਆ। ਅੰਦਰੋਂ ਹਾਲ ਦਿਖਾ ਦਿੰਦੇ ਬਾਈ, ਪੂਰਾ ਏਸੀ ਹਨਾ?
ਹਾਂਜੀ ਹਾਂ, ਫੁੱਲ ਸੈਂਟਰਲ ਏਸੀ ਹੈ ਬਾਈ।
ਹਾਂ, ਫੁੱਲ ਏਸੀ ਹੁੰਦੇ, ਸਾਰਾ ਪ੍ਰਬੰਧ ਫੁੱਲ ਹਨਾ?
ਹਾਂਜੀ, ਸਾਰਾ ਓਕੇ ਆ ਵੀਰੇ, ਜਮਾ ਫੁੱਲ ਬਾਈ।
ਆ ਜਾ ਕਰਾਂ ਸਾਰੇ।
ਰੂਮ ਏਅਰਪੋਰਟ ਵਰਗੇ ਐ।
ਹਾਂ, ਏਅਰਪੋਰਟ ਵਰਗੇ। ਆ ਜਾ, ਦਿਖਾ ਦਿੰਨੇ ਆ ਬਾਈ ਸਾਰਾ। ਤੇ ਆਹ ਦੇਖੋ ਕਿੱਡਾ ਹਾਲ ਆ, ਆ ਜਾਓ ਕਰਾਂ, ਸਾਰਾ ਦਿਖਾ ਦਿੰਨੇ ਆ ਤੁਹਾਨੂੰ ਬਾਈ। ਬਾਈ, ਕਿੰਨੇ ਬੰਦੇ ਬੈਠ ਸਕਦੇ ਇੱਥੇ?
ਇਹ ਚ ਬਾਈ 1000 ਤੋਂ 1500 ਬੰਦੇ ਦੀ ਸੈਟਿੰਗ। ਹਾਂਜੀ, 1500 ਬੰਦੇ ਦੀ ਸੈਟਿੰਗ ਆ।
1500 ਬੰਦਾ ਜਿਵੇਂ ਮਰਜੀ।
ਹਾਂਜੀ ਹਾਂ, ਬਾਕੀ ਆਪਣਾ ਹਾਲ ਆ ਜਿਹੜਾ ਸਭ ਤੋਂ ਮੰਨ ਲਾ ਲੰਬਾ ਹੈਗਾ ਤੇ ਹਾਂਜੀ 100 ਫੁੱਟ ਚੌੜਾ ਹੈਗਾ ਤੇ 150 ਫੁੱਟ ਲੰਬਾ ਲੰਬਾ।
ਤੇ ਲੰਬਾ, ਸਟੇਜ ਐਂ ਲੱਗੀ ਰਹਿੰਦੀ ਆ।
ਹਾਂਜੀ, ਸਟੇਜ ਇੱਧਰ ਰਹਿੰਦੀ ਹੈ ਤੇ ਬਾਹਰ ਆਪਾਂ ਨੂੰ ਲਾਉਣੀ ਪੈਂਦੀ।
ਸਮਾਨ ਜਿਹੜਾ ਕਰੋਰ
ਸਾਰਾ ਫੁੱਲ ਕਰੋਕਰੀ ਕੈਟਰਿੰਗ ਦਾ ਪ੍ਰਬੰਧ ਹੈਗਾ ਜੀ, ਤੇ ਬਾਕੀ ਵਿੱਚ ਸਾਰੀ ਡੈਕੋਰੇਸ਼ਨ ਸਾਰਾ ਵਿੱਚ ਦਿੰਦੇ ਹੈਗੇ ਆਪਾਂ।
ਹਾਂ,
ਹਾਂਜੀ, ਕੁਝ ਬਾਹਰੋਂ ਲਿਆਉਣ ਦੀ ਲੋੜ ਨਹੀਂ ਹੈ।
ਸਾਰਾ ਕੁਝ ਵਿੱਚ। ਮੰਨ ਲਾ ਵੀ ਜੇ ਕਿਸੇ ਨੇ ਆਉਣਾਗਾ, ਸਾਰਾ ਕੁਝ ਤੁਸੀਂ ਇੱਥੇ ਹੀ ਮੁਹੱਈਆ ਕਰਾ ਦੋਗੇ, ਘਰੋਂ ਚਮਚਾ ਲਿਆਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ ਹਾਂਜੀ, ਚਮਚਾ ਲਿਆਉਣ ਦੀ ਲੋੜ ਨਹੀਂ।
ਲਮਸਮ ਹੈ ਬਾਈ, ਲਮਸਮ।
ਠੀਕ ਆ ਵੀਰੇ, ਸਾਰਾ ਸਮਾਨ ਹੀ ਆ ਜਾਂਦਾ।
ਹਾਂਜੀ ਹਾਂ, ਹਾਂਜੀ ਹਾਂ। ਬਾਕੀ ਬਾਈ ਫਰਨੀਚਰ ਦੇਖੋ ਏ ਕਲਾਸ ਹੈਗਾ, ਜਿਹੜੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਲੁਧਿਆਣੇ ਵਗੈਰਾ, ਚੰਡੀਗੜ੍ਹ ਵਗ ਜਾਓ, ਉੱਥੇ ਵੀ ਤੁਹਾਨੂੰ ਇਦਾਂ ਦਾ ਨਹੀਂ ਮਿਲਣਾ ਹੈਗਾ।
ਹਾਂ, ਫਰਨੀਚਰ ਤੇ ਮਾਰਦੇ ਜੋਤ ਕੈਮਰਾ, ਤੇ ਉਹ ਮੂਹਰੇ ਦੇਖ ਲਓ ਤੁਸੀਂ ਸਟੇਜ ਲੱਗੀ ਆ, ਕਿਉਂਕਿ ਪੈਗ ਪੁੱਗ ਲੱਗਿਆ ਹੁੰਦਾ ਅਗਲੇ ਨੂੰ ਸਵਾਦ ਫੇਰ ਹੀ ਆਉਂਦਾ ਜੇ ਸਟੇਜ ਸਟੂਜ ਬਾਈ ਵਧੀਆ ਹੋਵੇ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਬਾਈ ਸੈਂਟਰਲ ਏਸੀ ਹੈਗਾ। ਆਮ ਏਸੀ ਜਿਹੜੇ ਦੂਜੇ ਦਾ ਸਾਈਡਾਂ ਵਾਲੇ ਉਹ ਕੂਲਿੰਗ ਨਹੀਂ ਦਿੰਦੇ। ਇਹ ਜਦੋਂ ਬੰਦਾ ਆਉਂਦਾ, ਗਰਮੀਆਂ ਦਾ ਟਾਈਮ ਹੈਗਾ, ਮੰਨ ਲਾ ਪ੍ਰੋਗਰਾਮ ਕਰਨ 'ਚ ਪੂਰਾ ਮਜ਼ਾ ਆਉਂਦਾ ਜੀ।
ਹਾਂ, ਮਜ਼ਾ ਆਉਂਦਾ। ਹਾਂ, ਤੇ ਵਿਆਹ ਤਾਂ ਇੱਕ ਦਿਨ ਹੀ ਹੋਣਾ ਹੁੰਦਾ ਬੰਦੇ ਦਾ, ਫਿਰ ਜੇ ਗੱਲਬਾਤ ਹੀ ਨਾ ਸਿਰਾ ਹੋਵੇ ਤੇ ਫਿਰ ਹੋਊਗਾ ਵੀ ਕੀ?
ਹਾਂਜੀ ਹਾਂਜੀ
ਕਿਉਂਕਿ ਸਾਰੇ ਰਿਸ਼ਤੇਦਾਰਾਂ ਨੇ ਆਉਣਾ ਹੁੰਦਾਗਾ, ਯਾਰਾਂ ਮਿੱਤਰਾਂ ਨੇ ਆਉਣਾ ਹੁੰਦਾਗਾ। ਲਾ ਬਈ ਸਾਰੇ ਕਿਤੇ ਘੁਮਾ ਦੇ, ਦੇਖ ਲਾਈਟਾਂ ਲੂਟਾਂ ਲੱਗੀਆਂ ਜਮਾ ਐ, ਪੂਰਾ ਘੈਂਟ ਪ੍ਰੋਗਰਾਮ ਆ ਬਾਈਆਂ ਦਾ। ਬਾਈ ਪਿੱਛੇ ਵੀ ਫਿਰ ਹੈਗਾ ਗਾ ਹਨਾ ਆਪਣਾ?
ਹਾਂਜੀ, ਪਿੱਛੇ ਡਬਲ ਰਸੋਈਆਂ ਹੈਗੀਆਂ, ਜਨਰੇਟਰ ਵਗੈਰਾ ਸਾਰਾ ਪਿੱਛੇ ਰੱਖਿਆ ਹੋਇਆ ਹੈਗਾ, ਸਾਰਾ ਪ੍ਰਬੰਧ ਹੈ।
ਫੜ ਹੋ ਜੇ ਬੱਤ ਤਾਂ ਫਿਰ ਉਹਦੀ ਵੀ ਸੇਵਾ ਕਰਨੀ ਪੈਂਦੀ ਆ। ਆਹ ਦੇਖੋ ਰੂਮ ਬਾਈ, ਕਿੰਨੇ ਚਾਰ ਆ?
ਹਾਂ, ਪੰਜ ਰੂਮ ਹੈ ਬਾਈ, ਠੀਕ ਹੈ, ਸਾਰੇ ਬਾਥਰੂਮ ਅਟੈਚ ਹੈਗੇ।
ਹਾਂ ਹਾਂ
ਜੇ ਬਾਈ ਚਾਂਸ ਤੁਸੀਂ ਕਹਿੰਦੇ ਫੁੱਫੜ ਕਈ ਵਾਰੀ ਬੱਤ ਵੱਧ ਹੋ ਜੇ, ਇੱਥੇ ਬਾਥਰੂਮ ਲੈਟਰਿੰਗ ਬਣਿਆ, ਸੌਂ ਵੀ ਸਕਦਾ ਇੱਥੇ ਜੀ।
ਹਾਂ, ਐਸਾ ਕੋਈ ਚੱਕਰ ਹੀ ਨਹੀਂ।
ਹਾਂ ਹਾਂ, ਕੋਈ ਦਿੱਕਤ ਨਹੀਂ ਜਮਾ।
ਜੇ ਮੰਨ ਲਾ ਵੀ ਤੜਕੇ ਜਾਣਾ ਹੋਵੇ, ਆਰਾਮ ਨਾਲ ਪੈ ਜੇ।
ਹਾਂ, ਰੋਟੀ ਪਾਣੀ ਦਾ ਸਾਡੀ ਜ਼ਿੰਮੇਵਾਰੀ ਹੈ, ਉਹਨਾਂ ਦੀ ਫੁੱਲ ਸੇਵਾ ਕਰਾਂਗੇ ਜੀ।
ਹਾਂ, ਰੋਟੀ ਪਾਣੀ ਬਾਈਆਂ ਦੀ ਜ਼ਿੰਮੇਵਾਰੀ ਹੈ ਤੇ ਸਵੇਰੇ ਅਗਲਾ ਆਪਦੇ ਬੰਦੇ ਨੂੰ ਆ ਕੇ ਲੈ ਜੂ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਹਾਂ ਬਾਈ, ਫਿਰ ਜੇ ਵਿਆਹ ਬਾਹਰ ਕਰਨਾ ਹੋਵੇ ਇੱਥੇ ਹੋ ਜੂ ਹਨਾ?
ਹਾਂ ਬਈ ਹਾਂ, ਖੁੱਲਾ ਖੁੱਲਾ।
ਹੈਂ, ਤੇ ਤੇਰਾ ਨੰਬਰ ਦੱਸ ਦੇ ਬਾਈ ਕਿੰਨਾ ਗਾ?
ਮੇਰਾ ਨੰਬਰ 9814749291।
ਉਹ
ਅੰਮ੍ਰਿਤਪਾਲ ਸਿੰਘ ਮੇਰਾ ਨਾਂ ਆ, ਮਿੰਟੂ ਪ੍ਰਧਾਨ ਦੇ ਨਾਂ ਤੇ ਮੈਨੂੰ ਜਾਣਦੇ ਆ ਲੋਕ।
ਠੀਕ ਆ, ਤੇ ਉਹ ਬਾਈ ਦਾ ਵੀ ਨੰਬਰ ਬੋਲਤਾ, ਤੇਰਾ ਵੀ ਬੋਲਤਾ ਬਾਈ।
ਬਾਈ ਦਾ, ਹਾਂ।
ਤੇ ਆ ਸਾਰੇ ਕੈਮਰਾ ਜੋਤ ਘੁਮਾ ਦੇ, ਵੀ ਬਾਹਰ ਕਿਸੇ ਨੇ ਲਾਭ ਹੀਰਾ ਲਵਾਉਣਾ, ਕੁਝ ਹੋਰ ਲਵਾਉਣਾ, ਵੀ ਐ ਸਵਾਦ ਵਾਲੀ ਗੱਲਬਾਤ ਆ। ਕਈ ਵਾਰ ਬੰਦਾ ਐਂ ਜੇ ਨਹੀਂ ਸੋਚਦਾ ਹੁੰਦਾ ਬਾਈ ਵੀ ਅੰਦਰ ਯਾਰ ਵੀ ਕੰਨਾਂ 'ਚ ਬਾਜ ਬਾਜ ਦੇ ਕਹਿੰਦੇ ਹੁੰਦੇ ਆ,
ਹਾਂ ਹਾਂ, ਵੀ ਬਾਹਰ ਬਾਹਰ ਹੀ ਪ੍ਰੋਗਰਾਮ ਹੁੰਦੇ ਆ ਬਈ ਸਿਆਲਾਂ ਦੇ ਵਿੱਚ। ਹਾਂਜੀ ਹਾਂ, ਬਾਕੀ ਬਾਈ ਜਿਹੜੇ
ਸਿਆਲਾਂ ਦੇ ਤਾਂ 90% ਬਾਈ ਪ੍ਰੋਗਰਾਮ ਬਾਹਰ ਹੀ ਹੁੰਦੇ ਆ।
ਬਾਹਰ ਹੁੰਦੇ ਆ। ਹਾਂ, ਐਡਰੈਸ ਕੀ ਹੈ ਬਾਈ ਫਿਰ ਇੱਥੇ ਆਪਣਾ?
ਵੀਰੇ ਮੇਰਾ ਕੁਲਵਿੰਦਰ ਨਾਂ ਹੈਗਾ, ਪਿੰਡ ਜੈਦ ਹੈਗਾ, ਡਿਸਟ੍ਰਿਕਟ ਬਠਿੰਡਾ, ਬਠਿੰਡਾ ਬਰਨਾਲਾ ਰੋਡ ਤੋਂ 3 ਕਿਲੋਮੀਟਰ ਸਾਈਡ ਤੇ ਹੈਗਾ, ਜੈਦ ਬਦਿਆਲਾ ਰੋਡ ਤੇ ਹੈਗਾ।
ਹਾਂਜੀ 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 ਹਾਂਜੀ। ਨੰਬਰ ਵੀਰੇ ਉੱਤੇ ਹੀ ਪਾਵੇਂ, ਤੁਸੀਂ ਬੋਲ ਦਿਓ।
ਹਾਂ, ਨੰਬਰ ਹੈਗਾ 90275 90000।
ਹੂੰ ਹੂੰ
ਤੇ ਇਸ ਤੋਂ ਬਾਅਦ ਸਭ ਤੋਂ ਵੱਧ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਬਾਈ ਜਗਦੀਪ ਰੰਧਾਵਾ ਜੀ,
ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ।
ਸੋਡਾ ਵੀ ਬੋਲਦੇ।
ਤੁਸੀਂ ਸਾਡੇ ਪੈਲਸ 'ਚ ਆਏ, ਸਾਨੂੰ ਜੀ ਆਇਆਂ ਆਖਦੇ ਆਂਗੇ।
ਹੂੰ ਹੂੰ ਬਾਈ ਸੋਚਿਆ ਬੜਾ ਤੁਸੀਂ ਜ਼ਿਮੀਂਦਾਰ ਹੋ ਕੇ ਵੀ ਆ ਕੰਮ ਤੁਰਿਆ ਜਾਵੇ।
ਸੋਚਿਆ ਬਾਈ ਸਹੀ ਆ, ਰਿਸਕ ਤਾਂ ਬਹੁਤ ਵੱਡਾ ਸੀ, ਸਾਨੂੰ ਪਿੰਡਾਂ ਵਾਲੇ ਡਰਾਈ ਵੀ ਗਏ ਵੀ ਤੁਸੀਂ ਗਲਤ ਪੰਗਾ ਲੈ ਲਿਆ, ਵੀ ਇਹ ਨਹੀਂ ਚੱਲਣਾ ਇੱਥੇ, ਪਰ ਪਰਮਾਤਮਾ ਦੀ ਤੇ ਭਰਾਵਾਂ ਦੀ ਤੁਹਾਡੇ ਵਰਗਿਆਂ ਦੀ ਕਿਰਪਾ ਨਾਲ ਆਪਣਾ ਬਹੁਤ ਵਧੀਆ, ਬਾਬੇ ਦੀ ਮਿਹਰ ਕਰਤੀ।
ਹਾਂ ਹਾਂ ਹਾਂ, ਬਾਬੇ ਨੇ ਮਿਹਰ ਕਰਤੀ, ਭਰਾਵਾਂ ਦੀ ਸਪੋਰਟ ਹੋ ਗਈ, ਸਾਰਾ ਕੰਮ ਸੈੱਟ ਹੋ ਗਿਆ।
ਹਾਂਜੀ, ਭਰਾਵਾਂ ਦੀ ਸਪੋਰਟ ਹੋ ਗਈ। ਹਾਂ ਹਾਂਜੀ।
ਆ ਬਾਈ ਹੋ ਸੀਗਾ ਜਨਰੇਟਰ, ਸਾਹਮਣੇ ਮਾਰਦੇ ਕੈਮਰਾ।
ਦੋ ਜਨਰੇਟਰ ਹੈ ਬਾਈ, ਇੱਕ ਏਸੀ ਦੂਜਾ ਹੈਗਾ
ਦੋ ਜਨਰੇਟਰ ਆ ਬਾਈ ਕਹਿੰਦਾ ਤੇ ਹੈ।
ਇੱਕ ਸਾਊਂਡ ਪ੍ਰੂਫ ਹੈ।
ਅੱਛਾ, ਸਾਊਂਡ ਪ੍ਰੂਫ ਆ ਇੱਕ ਤਾਂ, ਤੇ ਇੱਕ ਦੂਜਾ ਜਨਰੇਟਰ ਆ, ਡਬਲ ਰਸੋਈ, ਸਾਰਾ ਕੁਛ ਆ, ਹਲਵਾਈਆਂ ਵਾਲੇ ਬੈਂਚ ਬੁੰਚ ਤੇ ਸਾਰਾ ਸਮਾਨ ਪਿਆਗਾ, ਕਾਸੇ ਦੀ ਕਮੀ ਨਹੀਂ।
ਡਬਲ ਰਸੋਈਆਂ ਵੀਰੇ, ਕੋਈ ਪ੍ਰੋਬਲਮ ਨਹੀਂ, ਚੱਲਦੇ ਫੰਕਸ਼ਨ 'ਚ ਦੂਸਰੀ ਵੀ ਆਪਾਂ ਯੂਜ਼ ਕਰ ਸਕਦੇ ਹਾਂ।
ਤੇ ਜੇ ਤੁਹਾਨੂੰ ਹੋਰ ਦੱਸਦਾ ਵੀ ਇੱਕ ਦਿਨ ਆਪਾਂ ਨੂੰ ਪੈਲਸ 'ਚ ਪਹਿਲਾਂ ਸਮਾਨ ਲਿਆਉਣਾ ਪਏ ਤਾਂ ਫਿਰ ਕੁੱਤਾ ਵੀ ਰੱਖਿਆ ਹੋਇਆ ਹਨਾ ਬਾਈ, ਰਾਖੀ ਖਾਤਰ।
ਹਾਂ ਹਾਂ, ਰੱਖਿਆ ਵਾ ਬਾਈ, ਰੱਖਿਆ ਵਾ।
ਐਡਰੈਸ ਫਿਰ ਜਮਾ ਕਲੀਅਰ ਕਰ ਦਿਓ ਵੀ ਆਹ ਜਿਹੜੀਆਂ ਸੜਕਾਂ ਕਿੱਧਰ ਕਿੱਧਰ ਆ।
ਐਡਰੈਸ ਬਾਈ ਪਿੱਥੋਂ ਤੋਂ ਚੱਲ ਕੇ ਬਦਿਆਲਾ ਜੈਦ ਰੋਡ ਹੈ ਇਹ, ਜੈਦ ਤੋਂ ਆਪਣੀ ਮੇਨ ਰੋਡ ਬਠਿੰਡਾ ਬਰਨਾਲਾ। ਹਾਂਜੀ,
ਉਹ ਤੋਂ ਆਪਾਂ ਇੱਥੇ ਤਿੰਨ ਬੈਠੇ, 3 ਕਿਲੋਮੀਟਰ ਵਾਟਾ।
3 ਕਿਲੋਮੀਟਰ ਬੈਠੇ ਆ ਬਾਈ, ਬਠਿੰਡਾ ਬਦਿਆਲਾ ਜੈਦ ਰੋਡ ਹੈਗੀ।
ਜੈਦ ਰੋਡ ਆ।
ਹਾਂਜੀ ਹਾਂਜੀ ਹਾਂਜੀ,
ਲਓ ਬਈ ਜਮਾ ਨਾਲ ਹੀ ਆ ਜਿਹੜੀ ਤੁਹਾਨੂੰ ਲਿੰਕ ਰੋਡ ਦੀ ਅਸੀਂ ਗੱਲ ਕਰਦੇ ਸੀ, ਜੋ ਤੇ ਇਹਦੇ ਤੇ ਕੈਮਰਾ ਮਾਰਦੇ ਤੇ ਪਾਰਕ ਵੀ ਤੁਹਾਨੂੰ ਦਿਖਾ ਦਿੰਨੇ ਆ।
ਸਾਫ਼ ਸੜਕ ਹੈ,
ਹਾਂ, ਇਹਦੀ ਅਸੀਂ ਗੱਲ ਤਾਂ ਹੀ ਕਰਦੇ ਸੀ ਵੀ ਜੇ ਕਿਸੇ ਦਾ ਪੈਗ ਪੁੱਗ ਲੱਗਿਆ ਵੀ ਇੱਥੇ ਕੋਈ ਐਕਸੀਡੈਂਟ ਦਾ ਖਤਰਾ ਕੋਈ ਨਹੀਂ, ਸੇਫ ਜਗ੍ਹਾ ਜਮਾ। ਉਹ ਸੀਗਾ ਪਾਰਕ, ਗਾਹਾਂ ਜੋਤ ਜਾਂਦਾ ਤੁਰ ਕੇ ਦਿਖਾਇਆ ਉਹਨੂੰ ਵੀ ਇਹ ਕਿੱਲੇ ਦਾ ਜ਼ਿਮੀਂਦਾਰਾਂ ਨੇ ਪਾਰਕ ਛੱਡਤਾ। ਇਹ ਨਹੀਂ ਹੈਗਾਗਾ ਵੀ ਗੱਡੀਆਂ ਤੁਹਾਡੀਆਂ ਮਹਿੰਗੀਆਂ ਆ ਗਈਆਂ ਤੇ ਕਾਸੇ 'ਚ ਲੱਗ ਜਾਣਗੀਆਂ ਜਾਂ ਕਿੱਥੇ ਖੜਾਈਏ, ਕਿਉਂਕਿ ਆਪਣੇ ਟਾਈਆਂ ਟੂਈਆਂ ਲੱਗੀਆਂ ਹੁੰਦੀਆਂ, ਕੋਟ ਪੈਂਟ ਪਾਇਆ ਹੁੰਦਾ, ਉਦੋਂ ਇਹ ਨਾ ਉਡੀਕਣਾ ਪੈ ਜੇ ਵੀ ਕਿੱਥੇ ਖੜਾਉਣੀਆਂ, ਤੇ ਤੁਹਾਨੂੰ ਸਿੱਧੇ ਹੀ ਪਾਰਕ ਮਿਲ ਜੇ ਤੇ ਆਰਾਮ ਨਾਲ ਤੁਸੀਂ ਆ ਕੇ ਇੱਥੇ ਲਾ ਦਿਓ, ਜਿੱਡੀ ਮਰਜ਼ੀ ਗੱਡੀ ਮਹਿੰਗੀ ਆ, ਸੇਫ ਆ।
ਪਾਰਕਿੰਗ 'ਚ ਬਾਈ ਪੈਰ ਵੀ ਨਹੀਂ ਲਿਬੜਦਾ। ਹਾਂ, ਗਰੰਟੀ ਆ ਸਾਡੀ।
ਅੱਛਾ, ਹਾਂ, ਘਾਹ ਲੱਗਿਆ ਹੋਇਆ ਹੈਗਾ।
ਹਾਂ,
ਗੱਲ ਬਾਈ ਦੀ ਪੱਕੀ ਆ, ਪੈਰ ਵੀ ਨਹੀਂ ਲਿਬੜਨਾ। ਬਾਕੀ ਗੱਲ ਇਹ ਆ ਵੀ ਇੱਥੇ ਸਿਕਿਉਰਿਟੀ ਗਾਰਡ ਵੀ ਹੁੰਦਾ ਉਹ ਟਾਈਮ 'ਚ, ਹਾਂ, ਪੂਰਾ ਸੈੱਟ ਮਾਹੌਲ ਹੁੰਦਾਗਾ।
ਦੋ ਸਿਕਿਉਰਿਟੀ ਗਾਰਡ ਹੁੰਦੇ ਆ ਬਾਈ, ਦੋ ਸਿਕਿਉਰਿਟੀ ਗਾਰਡ।
ਆ ਮਾਰਦੇ ਸਾਰੇ ਕੈਮਰਾ। ਤੇ ਧੰਨਵਾਦ ਜੀ, ਜਿਉਂਦੇ ਰਹੋ, ਵੀਡੀਓ ਸ਼ੇਅਰ ਕਰ ਦਿਓ ਤੇ ਸਿਰਾ ਐਂਡ ਗੱਲਬਾਤ ਪੈਲਸ ਦੀ ਆ, ਤੁਹਾਨੂੰ ਸਾਰਾ ਦਿਖਾਈ ਦਿੱਤਾ ਤੇ ਦੱਬ ਕੇ ਸ਼ੇਅਰ ਕਰ ਦਿਓ। ਬਾਈ ਜੀ ਹੋਰ ਫਿਰ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਤੁਹਾਡਾ ਜੀ ਆਇਆਂ ਨੂੰ ਧੰਨਵਾਦ।
ਹੋਰ ਜੀ ਆਇਆਂ ਤੁਹਾਡਾ ਤੇ ਧੰਨਵਾਦ ਉਹਨਾਂ ਦਾ ਜਿਹੜੇ ਬੰਦਿਆਂ ਨੇ ਸਾਨੂੰ ਹੁਣ ਤਾਈਂ ਸਹਿਯੋਗ ਦਿੱਤਾ।
ਤੁਹਾਡਾ ਵੀ ਬਾਈ। ਹਾਂ, ਠੀਕ ਹੈ ਬਾਈ, ਧੰਨਵਾਦ, ਜਿਉਂਦੇ ਰਹੋ ਜੀ।